ਜੇਕਰ ਤੁਸੀਂ ਵੀ ਵਾਹਨਾਂ ਦੇ ਵੀਆਈਪੀ ਨੰਬਰ ਲੈਣ ਦੇ ਸ਼ੌਕੀਨ ਹੋ, ਤਾਂ ਇਹ ਖਬਰ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਹੈ। PUNJAB ਸਰਕਾਰ ਦੇ ਟਰਾਂਸਪੋਰਟ ਵਿਭਾਗ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਦੇ ਮੁਤਾਬਕ ਹੁਣ ਮਨ ਮੁਤਾਬਕ ਨੰਬਰ ਲੈਣਾ ਮਹਿੰਗਾ ਹੋ ਗਿਆ ਹੈ, ਜਿਸ ਵਿੱਚ ਰਜਿਸਟ੍ਰੇਸ਼ਨ ਨੰਬਰ ਟ੍ਰਿਪਲ ਜ਼ੀਰੋ ਵਨ, ਜੋ ਕਿ ਪਹਿਲਾਂ ਢਾਈ ਲੱਖ ਰੁਪਏ ਵਿੱਚ ਮਿਲਦਾ ਸੀ, ਹੁਣ ਪੰਜ ਲੱਖ ਰੁਪਏ ਵਿੱਚ ਮਿਲੇਗਾ। ਟ੍ਰਿਪਲ ਜ਼ੀਰੋ ਟੂ ਤੋਂ ਟ੍ਰਿਪਲ ਜ਼ੀਰੋ ਨੌ ਤੱਕ ਦੇ ਨੰਬਰ ਪਹਿਲਾਂ ਪੱਚੀ ਹਜ਼ਾਰ ਰੁਪਏ ਵਿੱਚ ਮਿਲਦੇ ਸਨ, ਹੁਣ ਉਹ ਦੋ ਲੱਖ ਰੁਪਏ ਵਿੱਚ ਮਿਲਣਗੇ। ਸਤੱਤਰ ਸਤੱਤਰ ਗਿਆਰਾਂ ਗਿਆਰਾਂ ਵਰਗੇ ਨੰਬਰ ਜੋ ਪਹਿਲਾਂ ਬਾਰਾਂ ਹਜ਼ਾਰ ਪੰਜ ਸੌ ਰੁਪਏ ਵਿੱਚ ਮਿਲਦੇ ਸਨ, ਹੁਣ ਇੱਕ ਲੱਖ ਰੁਪਏ ਵਿੱਚ ਮਿਲਣਗੇ। ਤੁਹਾਨੂੰ ਮੁਫਤ 'ਚ ਮਿਲਣ ਵਾਲੇ ਇੱਕ ਹਜ਼ਾਰ ਅੱਠ ਜ਼ੀਰੋ ਦੋ ਪਚਾਨਵੇਂ ਵਰਗੇ ਇੱਕ ਲੱਖ ਰੁਪਏ ਵਿੱਚ ਮਿਲਣਗੇ। ਤੇਰਾਂ ਤੇਰਾਂ ਪਹਿਲਾਂ ਪੰਜ ਹਜ਼ਾਰ ਰੁਪਏ ਵਿੱਚ ਨੰਬਰ ਮਿਲਦੇ ਸਨ, ਉਹ ਹੁਣ ਇੱਕ ਲੱਖ ਰੁਪਏ ਵਿੱਚ ਉਪਲਬਧ ਹੋਣਗੇ। ਜੇਕਰ ਤੁਸੀਂ ਵੀ ਵਾਹਨਾਂ ਦੇ ਵੀਆਈਪੀ ਨੰਬਰ ਲੈਣ ਦੇ ਸ਼ੌਕੀਨ ਹੋ, ਤਾਂ ਇਹ ਖਬਰ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਹੈ। PUNJAB ਸਰਕਾਰ ਦੇ ਟਰਾਂਸਪੋਰਟ ਵਿਭਾਗ ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ, ਜਿਸ ਦੇ ਮੁਤਾਬਕ ਹੁਣ ਮਨ ਮੁਤਾਬਕ ਨੰਬਰ ਲੈਣਾ ਮਹਿੰਗਾ ਹੋ ਗਿਆ ਹੈ, ਜਿਸ ਵਿੱਚ ਰਜਿਸਟ੍ਰੇਸ਼ਨ ਨੰਬਰ ਟ੍ਰਿਪਲ ਜ਼ੀਰੋ ਵਨ, ਜੋ ਕਿ ਪਹਿਲਾਂ ਢਾਈ ਲੱਖ ਰੁਪਏ ਵਿੱਚ ਮਿਲਦਾ ਸੀ, ਹੁਣ ਪੰਜ ਲੱਖ ਰੁਪਏ ਵਿੱਚ ਮਿਲੇਗਾ। ਟ੍ਰਿਪਲ ਜ਼ੀਰੋ ਟੂ ਤੋਂ ਟ੍ਰਿਪਲ ਜ਼ੀਰੋ ਨੌ ਤੱਕ ਦੇ ਨੰਬਰ ਪਹਿਲਾਂ ਪੱਚੀ ਹਜ਼ਾਰ ਰੁਪਏ ਵਿੱਚ ਮਿਲਦੇ ਸਨ, ਹੁਣ ਉਹ ਦੋ ਲੱਖ ਰੁਪਏ ਵਿੱਚ ਮਿਲਣਗੇ। ਸਤੱਤਰ ਸਤੱਤਰ ਗਿਆਰਾਂ ਗਿਆਰਾਂ ਵਰਗੇ ਨੰਬਰ ਜੋ ਪਹਿਲਾਂ ਬਾਰਾਂ ਹਜ਼ਾਰ ਪੰਜ ਸੌ ਰੁਪਏ ਵਿੱਚ ਮਿਲਦੇ ਸਨ, ਹੁਣ ਇੱਕ ਲੱਖ ਰੁਪਏ ਵਿੱਚ ਮਿਲਣਗੇ। ਤੁਹਾਨੂੰ ਮੁਫਤ 'ਚ ਮਿਲਣ ਵਾਲੇ ਇੱਕ ਹਜ਼ਾਰ ਅੱਠ ਜ਼ੀਰੋ ਦੋ ਪਚਾਨਵੇਂ ਵਰਗੇ ਇੱਕ ਲੱਖ ਰੁਪਏ ਵਿੱਚ ਮਿਲਣਗੇ। ਤੇਰਾਂ ਤੇਰਾਂ ਪਹਿਲਾਂ ਪੰਜ ਹਜ਼ਾਰ ਰੁਪਏ ਵਿੱਚ ਨੰਬਰ ਮਿਲਦੇ ਸਨ, ਉਹ ਹੁਣ ਇੱਕ ਲੱਖ ਰੁਪਏ ਵਿੱਚ ਉਪਲਬਧ ਹੋਣਗੇ।